ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪਿਛਲੇ ਦੋ ਕੁ ਸਾਲਾਂ ਤੋਂ ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਵਾਲਾ ਇੱਕ ਵੱਡਾ ਨਾਮ ਬਣ ਗਿਆ ਸੀ ਹੈਪੀ ਪਸ਼ੀਆ। ਕੱਲ੍ਹ ਤੋਂ ਹੀ ਹਰ ਚੈਨਲ ਦੇ ਉੱਪਰ ਉਸ ਦੀ ਗ੍ਰਿਫਤਾਰੀ ਦੇ ਚਰਚੇ ਹੋ ਰਹੇ ਨੇ, ਚਰਚਾਵਾਂ ਚੱਲ ਰਹੀਆਂ ਨੇ ਕਿ ਕਿਵੇਂ ਉਸ ਦੀ ਗ੍ਰਿਫਤਾਰੀ ਯੂ ਐਸ ਏ ਦੇ ਵਿੱਚ ਹੋ ਗਈ ਹੈ। ਹਰਪ੍ਰੀਤ ਸਿੰਘ ਉਰਫ ਹੈਪੀ ਪਸ਼ੀਆ, ਜੋ ਕਿ ਇੱਕ ਗੈਂਗਸਟਰ ਤੋਂ ਅੱਤਵਾਦੀ ਬਣਿਆ ਸੀ, ਉਸ ਨੂੰ F B I ਅਤੇ ਅਮਰੀਕਾ ਦੀ ਇਮੀਗ੍ਰੇਸ਼ਨ ਵਿਭਾਗ ਹੈ ਜਿਹੜਾ ਉੱਥੋਂ ਦਾ, ਉਹਦਾ ਇੱਕ ਵਿੰਗ ਹੈ Enforcement and Removal Operations, E R O ਉਹਨੂੰ ਕਹਿੰਦੇ ਨੇ, ਜਿਸ ਦਾ ਮਕਸਦ ਹੈ ਕਿ ਉੱਥੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਲੋਕਾਂ ਨੂੰ ਫੜਨਾ ਤੇ ਉਹਨਾਂ ਨੂੰ ਅਮਰੀਕਾ ਤੋਂ ਬਾਹਰ ਕਰਨਾ। ਐਨਫੋਰਸਮੈਂਟ ਐਂਡ ਰਿਮੂਵਲ ਆਪਰੇਸ਼ਨਸ, ਉਹਨਾਂ ਨੇ ਗ੍ਰਿਫਤਾਰ ਕਰ ਲਿਆ ਹੈ। ਅੰਮ੍ਰਿਤਸਰ ਦਾ ਜੰਪਲ ਹੈਪੀ ਦੇ ਖਿਲਾਫ ਪੰਜਾਬ ਦੇ ਵਿੱਚ ਹਿੰਸਾ ਫੈਲਾਉਣ, ਫਿਰੌਤੀ ਅਤੇ ਅੱਤਵਾਦ ਦੇ ਨਾਲ ਸੰਬੰਧਿਤ ਕਈ ਮਾਮਲੇ ਦਰਜ ਹਨ, ਜਿਨ੍ਹਾਂ ਦੇ ਵਿੱਚ ਸੋਲਾਂ ਧਮਾਕੇ ਵੀ ਸ਼ਾਮਿਲ ਹੈ। ਹੈਪੀ ਪਸ਼ੀਆ ਨੂੰ ਤੇਤੀ F I R ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ ਅਤੇ ਉਸ ਦੇ ਖਿਲਾਫ ਦਸ ਲੁੱਕ ਆਊਟ ਸਰਕੂਲਰ ਵੀ ਕੱਢੇ ਗਏ ਹਨ। ਹੁਣ ਇੱਕ ਡੋਜ਼ੀਅਰ ਜੋ ਕਿ ਪੰਜਾਬ ਪੁਲਿਸ ਨੇ ਤਿਆਰ ਕੀਤਾ ਹੈ, ਉਸ ਦੇ ਮੁਤਾਬਕ ਹੈਪੀ ਤੇ ਚੌਦਾਂ ਗ੍ਰਨੇਡ ਧਮਾਕੇ, ਇੱਕ ਆਈ ਈ ਡੀ ਧਮਾਕਾ ਅਤੇ ਇੱਕ ਆਰ ਪੀ ਜੀ, ਰਾਕਟ ਪ੍ਰੋਪੈਲਡ ਗ੍ਰਨੇਡ ਜਿਹੜਾ ਧਮਾਕਾ ਹੁੰਦਾ ਹੈ, ਉਸ ਦੇ ਮਾਮਲੇ ਦੇ ਵਿੱਚ ਉਸ ਨੂੰ ਦੋਸ਼ੀ ਦੱਸਿਆ ਗਿਆ ਹੈ। ਪੰਜਾਬ ਪੁਲਿਸ ਦੇ D G P, Director General of Police Gaurav Yadav ਕਹਿੰਦੇ ਹਨ ਕਿ ਪਸ਼ੀਆ ਦੀ ਗ੍ਰਿਫਤਾਰੀ I S I ਵੱਲੋਂ ਚਲਾਏ ਜਾ ਰਹੇ ਅੱਤਵਾਦੀ ਨੈਟਵਰਕ ਤੋਂ ਉਸ ਦੇ ਉੱਪਰ ਕੀਤੀ ਜਾ ਰਹੀ ਲਗਾਤਾਰ ਸਖਤੀ ਦੇ ਵਿੱਚ ਇੱਕ ਵੱਡਾ ਮੀਲ ਪੱਥਰ ਸਾਬਤ ਹੋਵੇਗਾ। ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਪੱਚੀ ਦੇ ਵਿਚਕਾਰ ਪਸ਼ੀਆ ਨੇ ਪੰਜਾਬ ਅਤੇ ਹੋਰ ਸੂਬਿਆਂ ਦੇ ਵਿੱਚ ਕਤਲ, ਫਿਰੌਤੀ ਅਤੇ ਪੁਲਿਸ ਟਿਕਾਣਿਆਂ ਤੇ ਗ੍ਰਨੇਡ ਹਮਲੇ ਵਿੱਚ ਕੇਂਦਰੀ ਭੂਮਿਕਾ ਨਿਭਾਈ ਹੈ। ਸਤਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸੈਕਰਾਮੈਂਟੋ, ਕੈਲੀਫੋਰਨੀਆ, ਯੂ ਐਸ ਏ ਦੇ ਵਿੱਚ ਹੋਈ ਗ੍ਰਿਫਤਾਰੀ ਭਾਰਤ ਅਤੇ ਅਮਰੀਕਾ ਦੇ ਵਿੱਚ ਸਾਂਝੀ ਜਾਣਕਾਰੀ ਅਤੇ ਸ਼ਾਨਦਾਰ ਅੰਤਰਰਾਸ਼ਟਰੀ ਮਿਲਵਰਤਨ ਦਾ ਨਤੀਜਾ ਹੈ। ਪੰਜਾਬ ਪੁਲਿਸ ਕੇਂਦਰੀ ਏਜੰਸੀਆਂ ਨਾਲ ਲਗਾਤਾਰ ਖੁਫੀਆ ਜਾਣਕਾਰੀ ਸਾਂਝੀ ਕਰਦੀ ਰਹੀ ਹੈ। ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਲਈ ਇਹ ਸੁਨੇਹਾ ਸਾਫ਼ ਹੈ ਕਿ ਜੁਰਮ ਦਾ ਅੰਤ ਮਾੜਾ ਹੀ ਹੁੰਦਾ ਹੈ। ਤੁਹਾਨੂੰ ਭਾਰਤ ਵਾਪਸ ਆ ਕੇ ਆਪਣੇ ਕੀਤੇ ਹੋਏ ਕੰਮਾਂ ਦੇ ਨਤੀਜੇ ਭੁਗਤਣੇ ਪੈਣਗੇ।
ਇਹ ਡੀਜੀਪੀ ਗੋਰਵ ਯਾਦਵ ਵੱਲੋਂ ਸੰਦੇਸ਼ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਅਜਨਾਲਾ ਦੇ ਰਮਦਾਸ ਪੁਲਿਸ ਥਾਣੇ ਅਧੀਨ ਪੈਂਦੇ ਪਿੰਡ ਪਸ਼ੀਆ ਦਾ ਵਸਨੀਕ ਹਰਪ੍ਰੀਤ ਸਭ ਤੋਂ ਪਹਿਲਾਂ ਇੱਕ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਭਾਰਤ ਤੋਂ ਦੁਬਈ ਗਿਆ ਸੀ ਅਤੇ ਚਾਰ ਫਰਵਰੀ ਦੋ ਹਜ਼ਾਰ ਉੱਨੀ ਨੂੰ ਉਹ ਵਾਪਸ ਭਾਰਤ ਪਰਤ ਆਇਆ ਸੀ। ਫਿਰ ਉਹ ਗਿਆਰਾਂ ਅਕਤੂਬਰ ਦੋ ਹਜ਼ਾਰ ਵੀਹ ਨੂੰ ਇੰਗਲੈਂਡ ਗਿਆ ਅਤੇ ਫਿਰ ਉੱਥੋਂ ਹੀ ਅੱਗੇ ਉਹ ਅਮਰੀਕਾ ਚਲਾ ਗਿਆ। ਇਸ ਡੋਜ਼ੀਅਰ ਦੇ ਵਿੱਚ ਉਸਦੇ ਨਾਮ ਤੇ ਜਾਰੀ ਦੋ ਪਾਸਪੋਰਟਾਂ ਦੇ ਸੀਰੀਅਲ ਨੰਬਰਾਂ ਦਾ ਵੀ ਜ਼ਿਕਰ ਹੈ। ਇਹ ਪਾਸਪੋਰਟ ਭਾਰਤ ਵੱਲੋਂ ਹੀ ਜਾਰੀ ਕੀਤੇ ਗਏ ਨੇ। ਭਾਰਤ ਸਰਕਾਰ ਵੱਲੋਂ ਦੋ ਪਾਸਪੋਰਟ ਜਾਰੀ ਕੀਤੇ ਗਏ ਨੇ, ਉਹਨਾਂ ਦੇ ਸੀਰੀਅਲ ਨੰਬਰ ਜਿਹੜੇ ਨੇ ਉਹ ਵੀ ਇਸ ਡੋਜ਼ੀਅਰ ਦੇ ਵਿੱਚ ਸ਼ਾਮਿਲ ਕੀਤੇ ਗਏ। ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਸ ਦੇ ਖਿਲਾਫ ਇੱਕ ਬਲੂ ਕਾਰਨਰ ਨੋਟਿਸ ਜਾਰੀ ਹੋਇਆ ਸੀ ਅਤੇ ਰੈੱਡ ਕਾਰਨਰ ਨੋਟਿਸ ਜਿਹੜਾ ਹੈ ਉਸ ਨੂੰ ਜਾਰੀ ਕਰਨ ਦੀ ਪ੍ਰਕਿਰਿਆ ਹਜੇ ਚੱਲ ਰਹੀ ਹੈ, ਹਜੇ ਜਾਰੀ ਨਹੀਂ ਹੋਇਆ ਹੈ। ਸ਼ੁਰੂਆਤੀ ਦੌਰ ਦੇ ਵਿੱਚ ਹੈਪੀ ਪਸ਼ੀਆ ਦੀ ਸ਼ਮੂਲੀਅਤ ਜਿਹੜੀ ਹੈ ਉਹ ਜੱਗੂ ਭਗਵਾਨਪੁਰੀਆ ਅਤੇ ਉਸਦੇ ਗੈਂਗ ਨਾਲ ਸੀ, ਜਿਸ ਦੇ ਵਿੱਚ ਉਸ ਦਾ ਸੰਪਰਕ ਯੂ ਐਸ ਏ ਦੇ ਵਿੱਚ ਬੈਠੇ ਜਿਹੜੇ ਸਾਥੀ ਸੀਗੇ ਦਮਨਜੋਤ ਸਿੰਘ ਉਰਫ ਦਰਮਨ ਕਾਹਲੋਂ ਅਤੇ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਬੱਲ, ਇਹਨਾਂ ਦੇ ਨਾਲ ਵੀ ਉਹਦਾ ਸੰਪਰਕ ਹੋਇਆ। ਭਗਵਾਨਪੁਰੀਆ ਦੇ ਨਾਲ ਸੰਬੰਧਾਂ ਕਰਕੇ ਹੀ ਹੈਪੀ ਦੀ ਜਿਹੜੀ ਜੁਰਮ ਦੀ ਦੁਨੀਆ ਦੇ ਵਿੱਚ ਸ਼ੁਰੂਆਤ ਹੋਈ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਜੁਰਮ ਦੀ ਦੁਨੀਆ ਦੇ ਵਿੱਚ ਜਿਹੜੇ ਉਹਨੇ ਕਦਮ ਰੱਖੇ ਸੀ, ਜਿਹੜੀ ਉਹਦੀ ਸ਼ੁਰੂਆਤ ਹੋਈ ਸੀ, ਉਹ ਜੱਗੂ ਭਗਵਾਨਪੁਰੀਆ ਦੇ ਨਾਲ ਹੀ ਹੋਈ ਸੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਯੂ ਏ ਪੀ ਏ ਦੇ ਵਿੱਚ ਨਾਮਜ਼ਦ ਅੱਤਵਾਦੀ ਅਤੇ ਪਾਕਿਸਤਾਨ ਵਿੱਚ ਬੈਠੇ ਹਰਵਿੰਦਰ ਸਿਰਫ ਸਿੰਘ ਉਰਫ ਰਿੰਦਾ, ਉਹਦੇ ਨਾਲ ਸਾਂਝ ਦਾ ਮੁੱਢ ਵੀ ਬੰਨਿਆ ਗਿਆ ਸੀ। ਸਤੰਬਰ ਦੋ ਹਜ਼ਾਰ ਤੇਈ ਅਤੇ ਅਕਤੂਬਰ ਦੋ ਹਜ਼ਾਰ ਤੇਈ, ਲਗਭਗ ਇਸ ਇੱਕ ਮਹੀਨੇ ਦੇ ਵਿਚਾਲੇ ਹੀ ਹੈਪੀ ਨੇ ਰਿੰਦਾ ਦੇ ਨਾਲ ਮਿਲ ਕੇ ਕਈ ਫਿਰੌਤੀ ਅਤੇ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਸੀ। ਸ਼ਰਾਬ ਦੇ ਕਾਰੋਬਾਰੀਆਂ ਤੇ ਵਪਾਰੀਆਂ ਨੂੰ ਨਿਸ਼ਾਨੇ ਤੇ ਲਿਆ ਸੀ, ਧਮਕੀ ਭਰੇ ਫੋਨ ਕੀਤੇ ਗਏ, ਡਰ ਬਿਠਾਉਣ ਤੇ ਅਤੇ ਹੁਕਮ ਨੂੰ ਮਨਾਉਣ ਦੇ ਲਈ ਉਹਨਾਂ ਦੇ ਕੰਮਾਂ ਦੇ ਉੱਤੇ ਜਾਂ ਉਹਨਾਂ ਦੇ ਕੰਮਕਾਜ ਦੇ ਟਿਕਾਣਿਆਂ ਉੱਤੇ ਗੋਲੀਆਂ ਵੀ ਚਲਾਈਆਂ ਗਈਆਂ ਸੀ। ਪੰਜਾਬ ਪੁਲਿਸ ਵੱਲੋਂ ਰਿੰਦਾ ਤੇ ਪਸ਼ੀਆ ਨੈਟਵਰਕ ਦੇ ਕਈ ਇਕਾਈਆਂ ਦਾ ਭਾਂਡਾਫੋੜ ਵੀ ਕੀਤਾ ਗਿਆ ਹੈ। ਇਹਨਾਂ ਇਕਾਈਆਂ ਨੂੰ ਖੜ੍ਹੇ ਕਰਨ ਦਾ ਜਿਹੜਾ ਮਕਸਦ ਸੀ, ਉਹ ਮਕਸਦ ਸੀ ਪੁਲਿਸ ਥਾਣਿਆਂ ਤੇ ਹਮਲਾ ਕਰਨਾ, ਹਿੰਦੂ ਭਾਈਚਾਰੇ ਦੇ ਕਿਤੇ ਕੋਈ ਇਕੱਠ ਸੀ ਜਾਂ ਜਲੂਸ ਕੱਢਿਆ ਜਾਂਦਾ ਸੀ ਜਾਂ ਕੋਈ ਸ਼ੋਭਾ ਯਾਤਰਾ ਹੁੰਦੀ ਸੀ, ਉਸ ਨੂੰ ਨਿਸ਼ਾਨਾ ਬਣਾਉਣਾ, ਉਸ ਤੇ ਹਮਲਾ ਕਰਨਾ, ਵਪਾਰੀਆਂ ਅਤੇ ਸ਼ਰਾਬ ਕਾਰੋਬਾਰੀਆਂ ਨੂੰ ਡਰਾਉਣਾ ਤੇ ਉਹਨਾਂ ਤੋਂ ਉਗਰਾਹੀ ਕਰਨਾ। ਖਾਸ ਕਰ ਅੰਮ੍ਰਿਤਸਰ ਤੇ ਬਟਾਲਾ ਜਿਹੜੀ ਬੈਲਟ ਹੈ, ਉਹਦੇ ਵਿੱਚ ਕਈ ਵਪਾਰੀਆਂ ਨੂੰ ਤੇ ਕਈ ਸ਼ਰਾਬ ਕਾਰੋਬਾਰੀਆਂ ਨੂੰ ਨਿਸ਼ਾਨੇ ਤੇ ਲਿਆ ਗਿਆ।
ਦੋ ਹਜ਼ਾਰ ਚੌਵੀ ਦੇ ਅੰਤ ਅਤੇ ਦੋ ਹਜ਼ਾਰ ਪੱਚੀ ਦੇ ਜਿਹੜਾ ਮੁੱਢਲਾ ਸਮਾਂ ਹੈ, ਸ਼ੁਰੂਆਤੀ ਵੇਲਾ ਹੈ, ਉਸ ਦੇ ਵਿੱਚ ਹੀ ਪੁਲਿਸ ਥਾਣਿਆਂ ਤੇ ਇਹਨਾਂ ਦੀ ਜਥੇਬੰਦੀ ਜਿਹੜੀ ਸੀ ਬੱਬਰ ਖਾਲਸਾ ਇੰਟਰਨੈਸ਼ਨਲ, ਉਹਦੇ ਵੱਲੋਂ ਸੋਲਾਂ ਗ੍ਰਨੇਡ ਹਮਲੇ ਕੀਤੇ ਗਏ। ਤੇਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਅਜਨਾਲਾ ਥਾਣੇ ਦੇ ਕੋਲ ਇੱਕ ਆਈਈਡੀ, ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸ ਜਿਹਨੂੰ ਕਿਹਾ ਜਾਂਦਾ ਹੈ, ਉਹ ਵੀ ਦੱਬੀ ਗਈ ਸੀ, ਲੇਕਿਨ ਉਹ ਫਟੀ ਨਹੀਂ। ਇਸੇ ਤਰੀਕੇ ਨਾਲ ਛੇ ਤੇ ਸੱਤ ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਗੁਰਦਾਸਪੁਰ ਦੇ ਕਿਲਾ ਲਾਲ ਸਿੰਘ ਚੌਂਕੀ ਦੇ ਉੱਤੇ ਇੱਕ ਆਰਪੀਜੀ ਦੇ ਨਾਲ ਹਮਲਾ ਕੀਤਾ ਗਿਆ ਸੀ। ਰਾਕਟ ਪ੍ਰੋਪੈਲਡ ਗ੍ਰਨੇਡ ਜਿਹੜਾ ਹੈ ਉਹ ਸਿੱਟਿਆ ਗਿਆ ਸੀ। ਚੰਡੀਗੜ੍ਹ ਦੇ ਵਿੱਚ ਇੱਕ ਰਿਟਾਇਰਡ ਪੁਲਿਸ ਅਫਸਰ ਦੀ ਰਿਹਾਇਸ਼ ਤੇ ਵੀ ਗ੍ਰਨੇਡ ਨਾਲ ਹਮਲਾ ਕੀਤਾ ਗਿਆ ਸੀ। ਇਹ ਕਾਫੀ ਜਿਹੜੇ ਇਲਜ਼ਾਮ ਨੇ, ਇਹਨਾਂ ਗਤੀਵਿਧੀਆਂ ਦੇ ਵਿੱਚ ਹੈਪੀ ਪਸ਼ੀਆ ਦੀ ਇਨਵੋਲਵਮੈਂਟ ਜਾਂ ਉਹਦੀ ਸ਼ਮੂਲੀਅਤ ਬਾਰੇ ਜ਼ਿਕਰ ਬਾਰ-ਬਾਰ ਆਉਂਦਾ ਹੈ। ਡੋਜ਼ੀਅਰ ਦੇ ਮੁਤਾਬਕ ਇਹ ਹਮਲੇ ਜਿਹੜੇ ਨੇ ਪਸ਼ੀਆ ਨੇ ਰਿੰਦਾ ਦੀ ਸੇਧ ਦੇ ਉੱਪਰ ਜਾਂ ਰਿੰਦਾ ਦੇ ਕਹਿਣ ਦੇ ਉੱਤੇ ਆਪਣੇ ਯੂ ਐਸ ਦੇ ਵਿੱਚ ਬੈਠੇ ਹੋਰਨਾਂ ਸਾਥੀਆਂ, ਜਿਨ੍ਹਾਂ ਦੇ ਵਿੱਚ ਗੁਰਦੇਵ ਸਿੰਘ ਉਰਫ ਜੱਸਲ ਪਹਿਲਵਾਨ, ਗੁਰਪ੍ਰੀਤ ਸਿੰਘ ਉਰਫ ਗੋਪੀ ਨਵਾਂ ਸ਼ਹਿਰੀਆ ਅਤੇ ਜਰਮਨ ਵਿੱਚ ਬੈਠੇ ਸਵਰਨ ਸਿੰਘ ਉਰਫ ਜੀਵਨ ਫੌਜੀ, ਉਹਨਾਂ ਦੇ ਨਾਲ ਮਿਲ ਕੇ ਸਥਾਨਕ ਲੋਕਾਂ ਤੋਂ ਕਰਾਏ ਗਏ। ਨਵਾਂ ਜਿਹੜਾ ਇਹਨਾਂ ਦਾ ਢੰਗ ਤਰੀਕਾ ਸੀ ਹਮਲੇ ਕਰਾਉਣ ਦਾ ਜਾਂ ਇਹਨੇ ਗਤੀਵਿਧੀਆਂ ਨੂੰ ਅੰਜਾਮ ਦੇਣ ਦਾ, ਮੋਡਸ ਆਪਰੈਂਡੀ ਜਿਹਨੂੰ ਕਿਹਾ ਜਾਂਦਾ ਹੈ, ਉਹ ਢੰਗ ਤਰੀਕਾ ਇਹ ਸੀ ਕਿ ਨਸ਼ੇ ਦੇ ਆਦੀ ਜਿਹੜੇ ਆਮ ਘਰਾਂ ਦੇ ਨੌਜਵਾਨ ਨੇ ਜਾਂ ਗਰੀਬ ਘਰਾਂ ਦੇ ਨੌਜਵਾਨ ਨੇ, ਉਹਨਾਂ ਨੂੰ ਪੈਸੇ ਅਤੇ ਨਸ਼ੇ ਦਾ ਲਾਲਚ ਦੇ ਕੇ ਇਹ ਕੰਮ ਕਰਵਾਇਆ ਜਾਂਦਾ ਸੀ। ਛੋਟੀ ਉਮਰ ਦੇ ਨੌਜਵਾਨ, ਜਿਨ੍ਹਾਂ ਵਿੱਚ ਕਈ ਨਾਬਾਲਗ ਵੀ ਹੁੰਦੇ ਸੀ, ਉਹਨਾਂ ਨੂੰ ਇਸ ਤਰੀਕੇ ਦਾ ਲਾਲਚ ਦਿੱਤਾ ਜਾਂਦਾ ਸੀ। ਦਸੰਬਰ ਦੋ ਹਜ਼ਾਰ ਚੌਵੀ ਨੂੰ ਪੁਲਿਸ ਨੇ ਇੱਕ ਸਤਾਰਾਂ ਸਾਲ ਦਾ ਨੌਜਵਾਨ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਅਜਨਾਲਾ ਆਈਈਡੀ ਜਾਂ ਪਲਾਂਟ ਕੀਤਾ ਗਿਆ ਸੀ ਉਸ ਕੇਸ ਦੇ ਵਿੱਚ, ਔਰ ਉਸ ਨੇ ਫਿਰ ਪੁਲਿਸ ਦੀ ਇੰਟਰੋਗੇਸ਼ਨ 'ਚ ਇਹ ਕਬੂਲ ਕੀਤਾ ਕਿ ਮੈਨੂੰ ਨਸ਼ੇ ਤੇ ਪੈਸੇ ਦਾ ਹੀ ਲਾਲਚ ਦਿੱਤਾ ਗਿਆ ਸੀ, ਜਿਸ ਕਰਕੇ ਮੈਂ ਇਹ ਕੰਮ ਕੀਤਾ ਸੀ। ਹੁਣ ਜਿਹੜਾ ਪਹਿਲਾਂ ਦਾ ਦੌਰ ਸੀ ਚੁਰਾਸੀ ਦਾ, ਨੱਬੇ ਦਾ, ਅੱਸੀਆਂ ਨੱਬਿਆਂ ਦਾ ਜਿਹੜਾ ਆਪਾਂ ਕਹਿੰਦੇ ਆ, ਉਹਦੇ ਵਿੱਚ ਜੋ ਕੁਝ ਹੋਇਆ ਸੀ ਉਹ ਇੱਕ ਵਿਚਾਰਧਾਰਕ ਲੜਾਈ ਦੇ ਵਾਂਗੂ ਉਸ ਨੂੰ ਪੇਸ਼ ਕੀਤਾ ਜਾ ਸਕਦਾ ਹੈ, ਕਿਹਾ ਜਾ ਸਕਦਾ ਹੈ, ਕਿਉਂਕਿ ਇੱਕ ਵਿਸ਼ੇਸ਼ ਆਈਡੀਓਲੋਜੀ ਸੀ, ਉਹ ਲੋਕਾਂ ਦਾ ਇੱਕ ਮੰਨਣਾ ਸੀ, ਕਿਸੇ ਵਿਚਾਰਧਾਰਾ ਨੂੰ ਮੰਨਣਾ ਸੀ ਤੇ ਉਹਦੇ ਲਈ ਉਹ ਇਹ ਕਿਹਾ ਜਾਂਦਾ ਸੀ ਕਿ ਲੜਾਈ ਲੜ ਰਹੇ ਨੇ। ਲੇਕਿਨ ਜੋ ਹੁਣ ਹੋ ਰਿਹਾ ਹੈ ਉਸ ਦੇ ਵਿੱਚ ਕਿਤੇ ਵੀ ਕੋਈ ਆਈਡੀਓਲੋਜੀ ਸਾਹਮਣੇ ਨਹੀਂ ਆਉਂਦੀ। ਪਹਿਲੇ ਦੌਰ ਦੇ ਵਿੱਚ ਅਪਰਾਧਿਕ ਗਤੀਵਿਧੀਆਂ ਵਾਲੇ ਲੋਕ ਸ਼ੁਰੂਆਤ ਦੇ ਵਿੱਚ ਸ਼ਾਮਿਲ ਨਹੀਂ ਹੋਏ ਸੀ, ਹਾਲਾਂਕਿ ਬਾਅਦ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਸ ਮੂਵਮੈਂਟ ਦੇ ਵਿੱਚ ਬਹੁਤ ਲੋਕ ਜਿਹੜੇ ਸੀ ਅਪਰਾਧਿਕ ਪਿੱਠ ਭੂਮੀ ਵਾਲੇ, ਬੈਕਗਰਾਉਂਡ ਵਾਲੇ ਉਹ ਦਾਖਲ ਹੋ ਗਏ ਸੀ। ਕਈ ਲੋਕਾਂ ਨੇ ਲੁੱਟਾਂ ਖੋਹਾਂ ਕੀਤੀਆਂ, ਕਈਆਂ ਨੇ ਆਪਣੀਆਂ ਪੁਰਾਣੀਆਂ ਰੰਜਿਸ਼ਾਂ ਕੱਢੀਆਂ, ਬਹੁਤ ਕੁਝ ਹੋਇਆ। ਉਹ ਵਿਸਥਾਰ ਵਿੱਚ ਗੱਲ ਕਰਨ ਦਾ ਹਜੇ ਸਮਾਂ ਨਹੀਂ ਹੈ। ਲੇਕਿਨ ਜੋ ਹੁਣ ਹੋ ਰਿਹਾ ਹੈ, ਇਹ ਲੋਕ ਕਿਸੇ ਵਿਚਾਰਧਾਰਾ, ਕਿਸੇ ਆਈਡੀਓਲੋਜੀ ਦੇ ਨਾਲ ਸੰਬੰਧਿਤ ਨਹੀਂ ਹਨ। ਇਹਨਾਂ ਦਾ ਪਿਛੋਕੜ ਗੈਂਗਸਟਰਾਂ ਵਾਲਾ ਹੈ। ਇਹ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਲੋਕ ਸੀ, ਜਿਨ੍ਹਾਂ ਨੂੰ ਹੌਲੀ-ਹੌਲੀ ਇਹਨਾਂ ਦਾ ਸੰਪਰਕ, ਚਾਹੇ ਉਹ ਹਥਿਆਰਾਂ ਵਾਸਤੇ ਹੋਇਆ ਹੋਵੇ, ਪਾਕਿਸਤਾਨ ਬੈਠੇ I S I ਦੇ ਲੋਕਾਂ ਨਾਲ ਹੋਇਆ, ਤੇ ਫਿਰ ਹਥਿਆਰਾਂ ਦੇ ਨਾਲ-ਨਾਲ ਨਸ਼ੇ ਦੇ ਵਿੱਚ ਵੀ ਇਹਨਾਂ ਨੂੰ ਸ਼ਾਮਿਲ ਕੀਤਾ ਗਿਆ, ਤੇ ਹਥਿਆਰ ਨਸ਼ੇ ਤੋਂ ਬਾਅਦ ਫਿਰ ਕਹਿੰਦੇ ਨੇ ਕਿ ਲੀਕਾਂ ਸਾਰੀਆਂ ਮਿਟ ਜਾਂਦੀਆਂ ਨੇ ਤੇ ਜਿਹੜੀਆਂ ਇਹ ਟੈਰਰ ਐਕਟੀਵਿਟੀਜ਼ ਨੇ ਉਹਨਾਂ ਦਾ ਕੰਮ ਵੀ ਇਹਨਾਂ ਤੋਂ ਹੀ ਲਿਆ ਗਿਆ। ਇੱਕ ਨੈਕਸਸ ਜਿਹੜਾ ਹੈ, ਕੰਪਲੀਟ ਨੈਕਸਸ ਬਣ ਗਿਆ, ਜਿਸ ਵਿੱਚ ਗੈਂਗਸਟਰ, ਟੈਰਰ ਤੇ ਨਸ਼ਾ, ਇਹ ਸਾਰੀਆਂ ਚੀਜ਼ਾਂ ਇੱਕ ਥਾਂ ਤੇ ਇਕੱਠੀਆਂ ਹੋ ਗਈਆਂ, ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਲੇਕਿਨ ਜਿਹੜੀ ਮੋਡਸ ਆਪਰੈਂਡੀ ਹੈ ਉਹ ਵੀ ਬੜੀ ਸਾਫ਼ ਹੈ। ਇਹ ਮੋਡਸ ਆਪਰੈਂਡੀ ਪਹਿਲਾਂ ਗੁਰਪਤਵੰਤ ਪੰਨੂ ਵੱਲੋਂ ਵੀ ਵਰਤੀ ਜਾਂਦੀ ਹੈ ਤੇ ਉਹੀ ਮੋਡਸ ਆਪਰੈਂਡੀ ਇਹਨਾਂ ਲੋਕਾਂ ਵੱਲੋਂ ਵੀ ਵਰਤੀ ਗਈ ਹੈ। ਪੰਜਾਬ ਦੇ ਵਿੱਚ ਉਹਨਾਂ ਨੌਜਵਾਨਾਂ ਦੀ ਘਾਟ ਨਹੀਂ ਹੈ ਜਿਹੜੇ ਬੇਰੁਜ਼ਗਾਰ ਨੇ, ਜਿਹੜੇ ਨਸ਼ੇ ਦੇ ਆਦੀ ਨੇ ਤੇ ਜਿਨ੍ਹਾਂ ਨੂੰ ਪੈਸੇ ਕਮਾਉਣ ਦੀ ਲੋੜ ਹੈ, ਝਾਕ ਹੈ, ਪੈਸੇ ਦੀ ਜ਼ਰੂਰਤ ਹੈ। ਸੋ ਉਹਨਾਂ ਨੂੰ ਬੜੀ ਆਸਾਨੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ, ਇੰਟਰਨੈਟ ਦੇ ਉੱਤੇ ਆਇਡੈਂਟੀਫਾਈ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਫਿਰ ਫੋਨ ਦੇ ਉੱਤੇ ਲਾਲਚ ਦਿੱਤਾ ਜਾਂਦਾ ਹੈ ਕਿ ਆਹ ਕੰਮ ਕਰੋ, ਤੁਹਾਨੂੰ ਇੰਨੇ ਪੈਸੇ ਮਿਲਣਗੇ ਜਾਂ ਤੁਹਾਡੇ ਨਸ਼ੇ ਦੀ ਜਿਹੜੀ ਹੈ ਉਹ ਪੂਰਤੀ ਕੀਤੀ ਜਾਏਗੀ, ਤੇ ਉਹ ਲੋਕ ਇਸ ਲਾਲਚ ਦੇ ਵਿੱਚ ਇਹਨਾਂ ਕੰਮਾਂ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਉਹ ਇਸ ਦੇ ਨੁਕਸਾਨ ਕੀ ਹੋਣਗੇ, ਇਸ ਇਹਨਾਂ ਕੰਮਾਂ ਕਰਨ ਦੇ ਨਤੀਜੇ ਕੀ ਭੁਗਤਣੇ ਪੈਣਗੇ, ਉਹਦੇ ਬਾਰੇ ਜ਼ਿਆਦਾ ਸੋਚਦੇ ਨਹੀਂ ਤੇ ਉਹ ਇਹਨਾਂ ਕੰਮਾਂ ਨੂੰ ਅੰਜਾਮ ਦੇ ਦਿੰਦੇ ਨੇ। ਹੁਣ ਗੱਲ ਕਰਦੇ ਹਾਂ ਕਿ ਹੈਪੀ ਪਸ਼ੀਆ ਗ੍ਰਿਫਤਾਰ ਹੋ ਗਿਆ, ਇਹ ਸਾਰਿਆਂ ਨੂੰ ਪਤਾ ਹੈ। ਉਹਦਾ ਕ੍ਰੈਡਿਟ ਜਿਹੜਾ ਹੈ ਉਹ ਪੰਜਾਬ ਪੁਲਿਸ ਵੱਲੋਂ ਲਿਆ ਜਾ ਰਿਹਾ ਹੈ ਕਿ ਅਸੀਂ ਜਾਣਕਾਰੀ ਸਾਂਝੀ ਕੀਤੀ ਸੀ, ਉਸ ਬੇਸ ਦੇ ਉੱਤੇ ਗ੍ਰਿਫਤਾਰੀ ਹੋਈ ਹੈ। ਲੇਕਿਨ ਇਹਦੇ ਵਿੱਚ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਜਾਂ ਥੋੜ੍ਹੇ ਬਹੁਤੇ ਸਵਾਲ ਨੇ। ਉਹ ਇਹ ਨੇ ਕਿ ਰੈੱਡ ਕਾਰਨਰ ਨੋਟਿਸ ਜਿਹੜਾ ਹੈ ਉਹ ਹਜੇ ਜਾਰੀ ਨਹੀਂ ਹੋਇਆ। ਇਹਦਾ ਮਤਲਬ ਜੋ ਗ੍ਰਿਫਤਾਰੀ ਹੋਈ ਹੈ ਉਹ ਸ਼ਾਇਦ ਯੂ ਐਸ ਅਥਾਰਟੀਜ਼ ਨੇ ਉੱਥੋਂ ਦੇ ਜਿਹੜੇ ਕਾਨੂੰਨ ਤੋੜੇ ਗਏ ਨੇ ਉਸ ਦੇ ਸੰਬੰਧ ਵਿੱਚ ਕੀਤੀ ਹੈ, ਨਾ ਕਿ ਭਾਰਤ ਵੱਲੋਂ ਦਿੱਤੇ ਗਏ ਜਾਣਕਾਰੀ ਦੇ ਸੰਬੰਧ ਦੇ ਵਿੱਚ ਕੀਤੀ ਗਈ ਹੈ। ਇਹ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਹੈਪੀ ਪਸ਼ੀਆ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਗਿਆ ਸੀ, ਉੱਥੇ ਪਹੁੰਚਿਆ ਸੀ, ਤੇ ਜੋ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਜਾਂ ਆਪਾਂ ਕਹਿ ਲਈਏ ਟਰੰਪ ਦੇ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਅਮਰੀਕਾ ਵਿੱਚ ਹੋ ਰਿਹਾ ਹੈ ਕਿ ਉਹ ਗੈਰ ਕਾਨੂੰਨੀ ਬੰਦਿਆਂ ਨੂੰ ਫੜ ਕੇ ਉਹਨਾਂ ਦੇ ਘਰਾਂ ਤੱਕ ਆਪ ਜਹਾਜ਼ਾਂ ਦੇ ਵਿੱਚ ਛੱਡ ਕੇ ਜਾ ਰਹੇ ਨੇ, ਉਸੇ ਕਾਰਵਾਈ ਦੇ ਤਹਿਤ ਹੈਪੀ ਪਸ਼ੀਆ ਦੀ ਗ੍ਰਿਫਤਾਰੀ ਹੋਈ ਹੈ। ਤੇ ਜੇ ਉਹ ਗ੍ਰਿਫਤਾਰੀ ਉਸ ਤਰੀਕੇ ਨਾਲ ਹੋਈ ਹੈ, ਫਿਰ ਭਾਰਤ ਸਰਕਾਰ ਨੂੰ ਐਕਸਟ੍ਰੈਡੀਸ਼ਨ ਬਾਰੇ ਵੀ ਸ਼ਾਇਦ ਸੋਚਣ ਦੀ ਲੋੜ ਨਹੀਂ ਰਹੇਗੀ, ਕਿਉਂਕਿ ਅਮਰੀਕਾ ਖੁਦ ਹੀ ਗੈਰ ਕਾਨੂੰਨੀ ਲੋਕਾਂ ਨੂੰ ਉਹਨਾਂ ਦੇ ਦੇਸ਼ਾਂ ਦੇ ਵਿੱਚ ਛੱਡ ਛੱਡ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ, ਵੱਡੇ ਪੱਧਰ ਦੇ ਉੱਤੇ ਇਹ ਕੰਮ ਉੱਥੇ ਹੋ ਰਿਹਾ ਹੈ। ਇੱਥੋਂ ਤੱਕ ਹਾਲਾਤ ਬਣੇ ਹੋਏ ਨੇ ਕਿ ਜਿਹੜੇ ਸਟੂਡੈਂਟ ਵੀਜ਼ਾ ਤੇ ਗਏ ਹੋਏ ਨੇ, ਜਿਨ੍ਹਾਂ ਕੋਲ ਵੈਲਿਡ ਵੀਜ਼ਾ ਨੇ, ਜਿਨ੍ਹਾਂ ਦੇ ਕੋਲ ਆਪਾਂ ਇਹ ਕਹਿੰਦੇ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿਣ ਦਾ, ਪੜ੍ਹਾਈ ਕਰਨ ਦਾ ਹੱਕ ਹੈ, ਉਹਨਾਂ ਦੇ ਵੀਜ਼ੇ ਵੀ ਰੱਦ ਕੀਤੇ ਜਾ ਰਹੇ ਨੇ ਤੇ ਵੱਡੀ ਪੱਧਰ ਤੇ ਉਹਨਾਂ ਨੂੰ ਵੀ ਡਿਪੋਰਟ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ। ਫਿਰ ਅਜਿਹੇ ਕੇਸ ਦੇ ਵਿੱਚ ਪਸ਼ੀਆ ਨੂੰ ਉਹ ਵਾਪਸ ਕਿਉਂ ਨਹੀਂ ਭੇਜਣਗੇ, ਉਹਨੂੰ ਕਿਉਂ ਅਮਰੀਕਾ ਦੇ ਵਿੱਚ ਰੱਖਣਗੇ? ਇਹ ਬਹੁਤ ਵੱਡਾ ਸਵਾਲ ਹੈ। ਸੋ ਕੀ ਪੰਜਾਬ ਸਰਕਾਰ ਕ੍ਰੈਡਿਟ ਲੈਣ ਦੇ ਲਈ ਇਹ ਦਾਅਵੇ ਕਰ ਰਹੀ ਹੈ ਜਾਂ ਵਾਕਿਆ ਹੀ ਉਹਨਾਂ ਦੀਆਂ ਕੋਸ਼ਿਸ਼ਾਂ ਦੇ ਸਦਕਾ ਹੀ ਗ੍ਰਿਫਤਾਰੀ ਹੋਈ ਹੈ? ਕਿਉਂਕਿ ਇੱਕ ਵਾਰ ਪਹਿਲਾਂ ਵੀ ਗੋਲਡੀ ਬਰਾੜ ਦੇ ਸਬੰਧ ਵਿੱਚ ਵੀ ਇਸੇ ਤਰੀਕੇ ਦੀ ਖਬਰ ਆਈ ਸੀ ਕਿ ਉਹਦੀ ਗ੍ਰਿਫਤਾਰੀ ਹੋ ਗਈ ਹੈ, ਉਹਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਲੇਕਿਨ ਬਾਅਦ ਵਿੱਚ ਇਹ ਪਤਾ ਚੱਲਿਆ ਸੀ ਕਿ ਗ੍ਰਿਫਤਾਰੀ ਨਹੀਂ ਹੋਈ, ਕਿਸੇ ਹੋਰ ਦੀ ਗ੍ਰਿਫਤਾਰੀ ਹੋਈ ਸੀ। ਲੇਕਿਨ ਹੈਪੀ ਪਸ਼ੀਆ ਕੇਸ ਦੇ ਵਿੱਚ ਫਰਕ ਇੱਥੇ ਇਹ ਹੈ ਕਿ F B I ਤੇ ਅਮਰੀਕਾ ਵੱਲੋਂ ਸੋਸ਼ਲ ਮੀਡੀਆ ਤੇ ਉਹਨਾਂ ਦੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਇਹ ਫੋਟੋਆਂ ਸਾਂਝੀਆਂ ਕਰ ਦਿੱਤੀਆਂ ਗਈਆਂ ਨੇ, ਉਹਨਾਂ ਵੱਲੋਂ ਗ੍ਰਿਫਤਾਰੀ ਦੀ ਪੁਸ਼ਟੀ ਕਰ ਦਿੱਤੀ ਗਈ ਹੈ। ਫਿਰ ਜਿਹੜਾ ਪੰਜਾਬ ਪੁਲਿਸ ਡੋਜ਼ੀਅਰ ਤਿਆਰ ਕਰਕੇ ਭੇਜ ਰਹੀ ਹੈ ਜਾਂ ਐਕਸਟ੍ਰੈਡੀਸ਼ਨ ਦੀ ਕਿਹਾ ਜਾ ਰਿਹਾ ਹੈ ਕਿ ਕਾਰਵਾਈ ਨੂੰ ਸ਼ੁਰੂ ਕੀਤਾ ਜਾ ਰਿਹਾ ਹੈ ਜਾਂ ਕਰ ਦਿੱਤੀ ਗਈ ਹੈ, ਉਹ ਉਸ ਦੇ ਪਿੱਛੇ ਮਕਸਦ ਸਿਰਫ ਇਹੀ ਹੈ ਕਿ ਸ਼ਾਇਦ ਪਹਿਲਾਂ ਵਾਂਗੂ ਕੋਈ ਭਾਰਤ ਸਰਕਾਰ ਰਿਸਕ ਨਹੀਂ ਲੈਣਾ ਚਾਹੁੰਦੀ ਕਿ ਕਿਸੇ ਨਾ ਕਿਸੇ ਲੂਪ ਹੋਲ ਦੇ ਚੱਲਦਿਆਂ ਹੈਪੀ ਪਸ਼ੀਆ ਜਿਹੜਾ ਉਹਨਾਂ ਦੀ ਗ੍ਰਿਫਤ ਦੇ ਵਿੱਚੋਂ ਨਿਕਲ ਜਾਏ ਤੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਏ, ਜਾਂ ਕਿਸੇ ਬਹਾਨੇ ਨਾਲ ਕੋਈ ਉੱਥੋਂ ਦੇ ਵਕੀਲਾਂ ਦੀ ਮਦਦ ਦੇ ਨਾਲ ਉਹ ਆਪਣੀ ਗ੍ਰਿਫਤਾਰੀ ਤੋਂ ਦੇ ਚੁੰਗਲ ਚੋਂ ਬਚ ਕੇ ਨਿਕਲ ਜਾਣ ਦੇ ਵਿੱਚ ਕਾਮਯਾਬ ਹੋ ਸਕੇ। ਇਹਦੇ ਚਾਂਸ ਬਹੁਤ ਘੱਟ ਲੱਗ ਰਹੇ ਨੇ, ਕਿਉਂਕਿ ਅਮਰੀਕਾ ਤਾਂ ਉਹ ਆਪਣੇ ਨਾਗਰਿਕਾਂ ਨੂੰ, ਜਿਨ੍ਹਾਂ ਦੇ ਉੱਤੇ ਕੋਈ ਚਾਰਜਿਸ ਨੇ, ਜਿਨ੍ਹਾਂ ਕੋਲ ਵੈਲਿਡ ਕਾਗਜ਼ ਨੇ, ਉਹਨਾਂ ਨੂੰ ਵੀ ਜੇ ਉਹਨਾਂ ਦੀ ਕਿਤੇ ਨਾ ਕਿਤੇ ਬੈਕਗਰਾਉਂਡ ਦੇ ਵਿੱਚ ਕੋਈ ਲਾਅ ਤੋੜਿਆ ਗਿਆ ਹੈ, ਕੋਈ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਗਈ ਹੈ, ਉਹਨਾਂ ਨੂੰ ਵੀ ਬਾਹਰ ਕੱਢਣ ਦੇ ਰੌਂ ਦੇ ਵਿੱਚ ਜਾਪਦੀ ਹੈ। ਸੋ ਅਜਿਹੇ ਮੌਕੇ ਦੇ ਉੱਤੇ ਉਹ ਪਸ਼ੀਆ ਨੂੰ ਕਿਉਂ ਨਹੀਂ ਭਾਰਤ ਨੂੰ ਸੌਂਪੇਗੀ? ਇਸ ਦੇ ਲਈ ਕੋਈ ਬਹੁਤ ਜ਼ਿਆਦਾ ਕਾਨੂੰਨੀ ਦਾਅ ਪੇਚ ਨਹੀਂ ਹਨ ਮੌਜੂਦ। ਹਾਂ, ਜੇਕਰ ਸਰਕਾਰੀ ਏਜੰਸੀਆਂ ਹੀ ਇਹ ਨਾ ਚਾਹੁੰਦੀਆਂ ਹੋਣ ਕਿ ਉਹ ਭਾਰਤ ਲਿਆਂਦਾ ਜਾਵੇ, ਇਸ ਤਰ੍ਹਾਂ ਦੇ ਜਿਹੜੇ ਕਨਸਪੀਰੇਸੀ ਥਿਊਰਿਸਟ ਨੇ ਜਾਂ ਸਾਜ਼ਿਸ਼ਾਂ ਦਾ ਦਾਅਵਾ ਕਰਨ ਵਾਲੇ ਲੋਕ ਨੇ, ਉਹਨਾਂ ਦੀ ਵੀ ਕੋਈ ਘਾਟ ਨਹੀਂ ਹੈ, ਕੋਈ ਕਮੀ ਨਹੀਂ ਹੈ। ਲੇਕਿਨ ਫਿਲਹਾਲ ਪੰਜਾਬ ਪੁਲਿਸ ਵੱਲੋਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ, ਡੋਜ਼ੀਅਰ ਤਿਆਰ ਕਰ ਲਿਆ ਗਿਆ ਹੈ, ਰੈੱਡ ਕਾਰਨਰ ਨੋਟਿਸ ਵੀ ਜਾਰੀ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਮੌਕਾ ਅਜਿਹਾ ਨਾ ਦਿੱਤਾ ਜਾਵੇ ਜਿਹਦੇ ਨਾਲ ਹੈਪੀ ਪਸ਼ੀਆ ਭਾਰਤ ਲਿਆਉਣ ਤੋਂ ਬਚ ਜਾਏ ਤੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਣ ਤੋਂ ਬਚ ਜਾਏ। ਲੇਕਿਨ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਪਸ਼ੀਆ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਗ੍ਰਨੇਡ ਧਮਾਕੇ ਜੋ ਲਗਾਤਾਰ ਹੋ ਰਹੇ ਸੀ ਉਹ ਰੁਕ ਜਾਣਗੇ?
ਬਾਰ-ਬਾਰ ਇਸ ਗੱਲ ਦਾ ਖਦਸ਼ਾ ਜਤਾਇਆ ਗਿਆ ਹੈ ਕਿ ਹਜੇ ਹੋਰ ਬਹੁਤ ਸਾਰੇ ਗ੍ਰਨੇਡ ਜਿਹੜੇ ਨੇ ਉਹ ਆਏ ਹੋਏ ਨੇ, ਉਹ ਬਾਕੀ ਨੇ। ਉਹਨਾਂ ਜਿਵੇਂ ਕਿ ਪ੍ਰਤਾਪ ਬਾਜਵਾ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਪੰਜਾਹ ਗ੍ਰਨੇਡ ਜਿਹੜੇ ਨੇ ਉਹਨਾਂ ਦੀ ਖੇਪ ਭਾਰਤ ਵਿੱਚ ਲਿਆਂਦੀ ਗਈ ਹੈ, ਹਜੇ ਸਿਰਫ ਅਠਾਰਾਂ ਫਟੇ ਨੇ ਤੇ ਬੱਤੀ ਬਾਕੀ ਨੇ। ਉਹ ਬੱਤੀਆਂ ਦਾ ਕੀ ਹੋਏਗਾ ਫਿਰ? ਕੀ ਪਸ਼ੀਆ ਦੀ ਗ੍ਰਿਫਤਾਰੀ ਨਾਲ ਧਮਾਕੇ ਰੁਕ ਜਾਣਗੇ ਜਾਂ ਇਹ ਕਿਸੇ ਹੋਰ ਬੰਦੇ ਦੀ ਮਦਦ ਦੇ ਨਾਲ, ਜਿਵੇਂ ਕਿ ਕਾਫੀ ਨਾਮ ਸਾਹਮਣੇ ਆਏ ਨੇ ਕਿ ਉਹ ਲੋਕ ਪਸ਼ੀਆ ਦੇ ਨਾਲ ਸ਼ਾਮਲ ਸੀ ਇਹਨਾਂ ਗਤੀਵਿਧੀਆਂ ਨੂੰ ਚਲਾਉਣ ਦੇ ਲਈ, ਕੀ ਉਹ ਲੋਕ ਹੁਣ ਪਸ਼ੀਆ ਦੀ ਥਾਂ ਲੈ ਲੈਣਗੇ ਤੇ ਉਹਨਾਂ ਵੱਲੋਂ ਇਸੇ ਮੋਡਿਊਲ ਦੇ ਤਰੀਕੇ ਨਾਲ, ਇਸੇ ਢੰਗ ਤਰੀਕੇ ਦੇ ਨਾਲ ਇਹ ਧਮਾਕਿਆਂ ਨੂੰ ਜਾਰੀ ਰੱਖਿਆ ਜਾਏਗਾ? ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਸਾਨੂੰ ਪਤਾ ਲੱਗਦੇ ਆ, ਲੇਕਿਨ ਉਮੀਦ ਕਰਦੇ ਹਾਂ ਕਿ ਇਹਨਾਂ ਵੱਡੇ ਗੈਂਗਸਟਰਾਂ ਦੇ ਫੜੇ ਜਾਣ ਤੋਂ ਬਾਅਦ ਇਹਨਾਂ ਅਪਰਾਧਿਕ ਗਤੀਵਿਧੀਆਂ ਨੂੰ ਕੁਝ ਠੱਲ ਪਵੇਗੀ ਅਤੇ ਪੰਜਾਬ ਦੇ ਲੋਕਾਂ ਨੂੰ ਥੋੜ੍ਹੀ ਬਹੁਤ ਚੈਨ ਦੀ ਰਾਹਤ ਆਏਗੀ, ਰਾਹਤ ਦੀ ਸਾਹ ਜਿਹੜਾ ਹੈ ਉਹ ਮਿਲੇਗੀ। ਇਸੇ ਦੁਆ ਦੇ ਨਾਲ ਕਿ ਸੁੱਖ ਸ਼ਾਂਤੀ ਦੇ ਨਾਲ ਪੰਜਾਬ ਦੇ ਲੋਕ ਆਪਣਾ ਜੀਵਨ ਬਸਰ ਕਰਨ, ਉਹਨਾਂ ਦੇ ਉੱਤੇ ਇਹ ਭੈ ਜਿਹੜਾ ਡਰ ਦਾ ਮਾਹੌਲ ਬਣਿਆ ਹੋਇਆ ਹੈ ਉਹ ਦੂਰ ਹੋ ਜਾਵੇ ਤੇ ਉਹ ਆਮ ਜੀਵਨ ਜਿਹੜਾ ਹੈ ਆਪਣਾ ਉਹ ਬਤੀਤ ਕਰ ਸਕਣ। ਇਸੇ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।